ਅੰਕਲ, ਸਤਿ ਸ੍ਰੀ ਅਕਾਲ। ਬੋਲੋ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਜੇ?
ਹਾਂਜੀ।
ਹੋਰ ਦੱਸੋ ਕੋਈ ਦਵਾਈਆਂ ਬਾਰੇ ਸਾਨੂੰ ਨੌਲੇਜ, ਦੇਸੀ ਦਵਾਈਆਂ ਕਿਹੜੀਆਂ ਚੰਗੀਆਂ ਹੁੰਦੀਆਂ ਤੇ ਕੀ ਕਾਰਨ ਅੱਜ ਕੱਲ੍ਹ ਲੋਕ ਬੜੇ ਬਿਮਾਰ ਹੋ ਰਹੇ ਆ?
ਦੇਖੋ, ਬਿਮਾਰ ਹੋ ਰਹੇ ਨੇ, ਇੱਕ ਤੇ ਆਪਣੇ ਇਨਸਾਨ ਖੁਦ ਸਰੀਰ ਦਾ ਖਿਆਲ ਨਹੀਂ ਕਰਦਾ।
ਹਾਂਜੀ।
ਵੱਧ ਘੱਟ ਖਾਂਦਾ ਹੈ, ਬਾਜ਼ਾਰੀ ਚੀਜ਼ਾਂ ਫਜ਼ੂਲ ਖਾਂਦੇ ਨੇ।
ਹਾਂਜੀ।
ਬਰਗਰ ਵਗੈਰਾ, ਹੋਰ ਚੀਜ਼ਾਂ ਐਸੀਆਂ ਵੈਸੀਆਂ ਜਿਹੜੇ ਜਿਸਮ ਦੇ ਖਿਲਾਫ ਨੇ।
ਹਾਂਜੀ।
ਇਹਨਾਂ ਦਾ ਪਰਹੇਜ਼ ਕਰਨਾ ਚਾਹੀਦਾ।
ਹਾਂਜੀ।
ਇਹਨਾਂ ਦਿਨਾਂ ਦੇ ਵਿੱਚ ਗਰਮੀਆਂ ਦੇ BP ਵਧਦਾ ਘਟਦਾ।
ਹਾਂਜੀ।
ਔਰ BP ਵੱਧ ਘੱਟ ਹੁੰਦਾ, ਲੱਤਾਂ 'ਚ ਥਕਾਵਟ, ਦਿਲ ਦੀ ਕਮਜ਼ੋਰੀ,
ਹਾਂਜੀ। ਹਾਂਜੀ।
ਜਿਸਮ ਦੇ ਵਿੱਚ ਕਮਜ਼ੋਰੀ ਆ ਜਾਂਦੀ ਹੈ।
ਹਾਂਜੀ।
ਇਹਦੀ ਸੰਭਾਲ ਕਰਨੀ ਚਾਹੀਦੀ ਹੈ।
ਠੀਕ ਹੈ ਜੀ।
ਦਵਾਈ ਟਾਈਮ ਦੇ ਨਾਲ ਖਾਵੇ।
ਅੱਛਾ।
ਹਾਂਜੀ।
ਠੀਕ ਹੈ। ਅੰਕਲ ਜੀ, ਗਰਮੀ 'ਚ ਠੰਡੀਆਂ ਸ਼ੈਆਂ ਕਿਹੜੀਆਂ ਖਾਣੀਆਂ ਚਾਹੀਦੀਆਂ? ਕਤੀਰਾ ਗੂੰਦ ਵਗੈਰਾ ਠੀਕ ਆ?
ਹਾਂ, ਬਹੁਤ ਅੱਛੀ ਚੀਜ਼ ਹੈ ਜੀ ਇਹ।
ਅੱਛਾ ਜੀ।
ਬਹੁਤ ਅੱਛੀ ਚੀਜ਼ ਹੈ।
ਠੀਕ ਹੈ। ਤੇ ਇਹ ਖਾਣੀ ਕਿਵੇਂ ਚਾਹੀਦੀ ਕਤੀਰਾ ਗੂੰਦ?
ਇਹ ਰਾਤ ਨੂੰ ਭਿਉਂ ਦੇਵੇ।
ਹਾਂਜੀ।
ਸਵੇਰੇ ਉੱਠੇ ਨਿਰਣੇ ਕਾਲਜੇ ਖਾਵੇ।
ਅੱਛਾ, ਅੱਛਾ।
ਦੁੱਧ 'ਚ ਪਾ ਕੇ ਖਾਵੇ।
ਅੱਛਾ, ਅੱਛਾ।
ਦੁੱਧ ਨਹੀਂ ਲੱਭਦਾ, ਦੁੱਧ ਦੀ ਲੱਸੀ ਬਣਾ ਕੇ ਖਾਵੇ।
ਅੱਛਾ ਜੀ।
ਹਾਂਜੀ। ਜੇਕਰ ਇਸ ਤਰ੍ਹਾਂ ਨਹੀਂ, ਇੱਕ ਨਿੰਬੂ ਵੀ ਇਹਦੇ ਵਿੱਚ, ਗਲਾਸ ਦੇ ਵਿੱਚ ਕਤੀਰਾ ਗੂੰਦ ਪਾ ਕੇ ਸ਼ਰਬਤ ਪਾਵੇ, ਇਹਦੇ ਵਿੱਚ ਨਿੰਬੂ ਪਾਵੇ, ਉਹਦੇ ਨਾਲ ਗੈਸ ਨਹੀਂ ਬਣੂਗੀ।
ਹਾਂਜੀ। ਠੀਕ ਹੈ ਜੀ।
ਔਰ ਠੀਕ ਰਹੇਗੀ, ਤਾਕਤਵਰ ਆ।
ਅੱਛਾ ਜੀ।
ਵਿਟਾਮਿਨ ਆ।
ਹਾਂਜੀ।
ਕਮਜ਼ੋਰੀ ਦੂਰ ਕਰਦੀ ਹੈ।
ਠੀਕ ਹੈ।
ਇਹ ਹਰ ਇੱਕ ਸਾਰੇ ਪਰਿਵਾਰ ਨੂੰ
ਹਾਂਜੀ।
ਸਵੇਰੇ ਨਿਰਣੇ ਕਾਲਜੇ ਖਾਵੇ ਤਾਂ ਬਹੁਤ ਅੱਛੀ ਹੈ।
ਠੀਕ।
ਨਹੀਂ, ਇੱਕ ਦਿਨ ਦੇ ਵਿੱਚ ਕਿਸੇ ਟਾਈਮ ਤੇ ਖਾਵੇ, ਦੋ ਟਾਈਮ ਖਾ ਲੇ।
ਠੀਕ ਹੈ।
ਇਹ ਨੁਕਸਾਨਵੰਦ ਚੀਜ਼ ਨਹੀਂ ਹੈ।
ਅੱਛਾ ਜੀ।
ਹਾਂਜੀ।
ਅੰਕਲ ਜੀ, ਪੁੱਠ ਕੰਡਾ ਚੰਗਾ ਹੁੰਦਾ ਇਹ, ਪੁੱਠ ਕੰਡਾ?
ਪੁੱਠ ਕੰਡਾ, ਪੁੱਠ ਕੰਡਾ, ਇਹ ਇੱਕ ਪੁੱਠ ਕੰਡਾ ਤੇ ਬੀ ਕੌਚ।
ਅੱਛਾ ਜੀ।
ਇਹ ਦੋਨੋਂ ਬਰਾਬਰ ਦਾ ਲੈ ਕੇ ਮਿਕਸ ਕਰੇ, ਮਰਦਾਨੀ ਤਾਕਤ ਵਾਸਤੇ ਅੱਛਾ।
ਅੱਛਾ ਜੀ।
ਹਾਂਜੀ।
ਠੀਕ ਹੈ। ਤੇ ਅੰਕਲ ਜੀ, ਜਿਹੜੀਆਂ ਦੇਸੀ ਜੜੀਆਂ ਬੂਟੀਆਂ, ਇਹ ਪਹਾੜਾਂ 'ਚੋਂ ਮਿਲਦੀਆਂ ਕਿ ਇਸ ਤਰ੍ਹਾਂ ਖੇਤਾਂ ਖੂਤਾਂ 'ਚ ਹੁੰਦੀਆਂ?
ਦੇਖੋ ਜੀ, ਪਹਾੜਾਂ ਵਿੱਚ ਵੀ ਹੈ। ਅਸਗੰਧ ਜਿਹੜੀ ਹੈ ਪਹਾੜਾਂ 'ਚ ਹੁੰਦੀ ਹੈ, ਪਹਾੜ ਦੇ ਵਿੱਚ ਵੇਲ ਹੁੰਦੀ ਹੈ।
ਅੱਛਾ ਜੀ।
ਉਹਦੇ 'ਚ ਹੁੰਦੀ ਹੈ, ਆਪਣੇ ਪੰਜਾਬ 'ਚ ਵੀ ਹੁੰਦੀ ਹੈ।
ਅੱਛਾ ਜੀ।
ਇਹ ਜੜੀਆਂ ਬੂਟੀਆਂ ਜਿਨ੍ਹਾਂ ਨੂੰ ਪਹਿਚਾਣ ਆ ਨਾ,
ਹਾਂਜੀ।
ਹੁਣ ਜਿਵੇਂ ਬ੍ਰਹਮੀ ਬੂਟੀ ਆ।
ਹਾਂਜੀ।
ਬ੍ਰਹਮੀ ਬੂਟੀ ਹੈ, ਇਹਨਾਂ ਦਿਨਾਂ ਦੇ ਵਿੱਚ ਬਦਾਮਾਂ ਦੀ ਸ਼ਰਦਾਈ ਬਣਾ ਕੇ ਪੀਵੇ।
ਅੱਛਾ ਜੀ।
ਵਿੱਚ ਬ੍ਰਹਮੀ ਬੂਟੀ ਬੜੀ ਦਿਲ ਦਿਮਾਗ ਨੂੰ ਤਾਕਤ, ਅਕਲ ਬਹੁਤ ਦਿੰਦੀ ਹੈ।
ਠੀਕ ਹੈ ਜੀ।
ਟੈਨਸ਼ਨ ਲਾਹੁੰਦੀ ਹੈ।
ਅੱਛਾ ਜੀ।
ਬ੍ਰਹਮੀ ਬੂਟੀ ਦਾ ਇਸਤੇਮਾਲ ਕਰਨਾ ਬਹੁਤ ਅੱਛੀ ਚੀਜ਼ ਹੈ।
ਅੱਛਾ ਜੀ।
ਹਾਂਜੀ।
ਅੰਕਲ, ਜਿਨ੍ਹਾਂ ਬੱਚਿਆਂ ਦਾ ਦਿਮਾਗ ਘੱਟ ਆ ਜਾਂ ਪੜ੍ਹਾਈ 'ਚ ਮਨ ਨਹੀਂ ਲੱਗਦਾ, ਉਹਨਾਂ ਲਈ?
ਉਹ ਸ਼ਰਦਾਈ ਬ੍ਰਹਮੀ ਬੂਟੀ ਪਾ ਕੇ ਪੀਣ।
ਅੱਛਾ ਜੀ।
ਹਾਂਜੀ।
ਤੇ ਅੰਕਲ ਜੀ, ਜਿਹੜੇ ਸ਼ਰਦਾਈ ਹੈ, ਇਹਦੇ ਪੀਣ ਦੇ ਫਾਇਦੇ ਆ?
ਇਹ ਵੇਖੋ, ਪੁਰਾਣੇ ਜਵਾਨ ਭਲਵਾਨ ਸੀਗੇ ਜਿਹੜੇ, ਉਹ ਦਿਹਾੜੀ ਦੋ ਵਾਰੀ, ਤਿੰਨ ਵਾਰੀ ਸ਼ਰਦਾਈ ਦਾ ਰਗੜਾ ਲਾ ਕੇ ਪੀਂਦੇ, ਹਰੀਆਂ ਲਾਚੀਆਂ ਪਾ ਕੇ, ਬਦਾਮ, ਖਸਖਾਸ, ਚਾਰੇ ਮਗਜ਼ ਪਾ ਕੇ।
ਹਾਂਜੀ। ਅੱਛਾ ਜੀ।
ਹਾਂਜੀ, ਸ਼ਰਦਾਈ ਤੇ ਇੱਕ ਅੰਮ੍ਰਿਤ ਹੈ।
ਅੱਛਾ ਜੀ।
ਹਾਂਜੀ।
ਤੇ ਅੱਜ ਕੱਲ੍ਹ ਜਿਹੜੇ ਲੋਕ ਫਾਸਟ ਫੂਡ ਖਾਂਦੇ ਜਾਂ ਬਰਗਰ ਬੁਰਗਰ, ਇਹ ਤੇ ਮਾੜੇ ਆ।
ਬਹੁਤ ਸਾਰੇ ਮਾੜੇ ਆ ਜੀ।
ਹਾਂਜੀ।
ਬਹੁਤ ਸਾਰੇ ਮਾੜੇ ਆ।
ਠੀਕ, ਇਹ ਖਾਣੇ ਚਾਹੀਦੇ ਕਿ ਨਹੀਂ?
ਨਹੀਂ ਜੀ।
ਠੀਕ ਹੈ।
ਇਹਨੂੰ ਤੇ ਗੌਰਮੈਂਟ ਨੇ ਵੀ ਕਈ ਦਫਾ, ਵੱਡੇ ਵੱਡੇ ਡਾਕਟਰਾਂ ਨੇ ਵੀ ਕਿਹਾ ਕਿ ਇਹ ਬੰਦ ਕਰੋ।
ਠੀਕ ਹੈ ਜੀ।
ਲੇਟਦਾਰ ਚੀਜ਼ ਹੈ ਜਿਹੜੀ, ਇਹਨੂੰ ਬੰਦ ਕਰੋ।
ਤੇ ਅੰਕਲ ਜੀ, ਜਿਗਰ ਦੀ ਗਰਮੀ ਦਾ ਕੋਈ ਨੁਸਖਾ ਹੈਗਾ ਜੇ?
ਵੇਖੋ, ਜਿਗਰ ਦੀ ਗਰਮੀ ਜਿਹੜੀ ਹੈ ਨਾ, ਚਲੋ ਉਹ ਆਮ ਤੌਰ ਦੇ ਤੇ ਚੀਜ਼ਾਂ ਘਰ ਹੀ ਹੁੰਦੀਆਂ, ਖਾਸ ਕਰਕੇ ਅਨਾਰਦਾਨਾ, ਸੁੱਕਾ ਧਨੀਆ, ਕਾਲਾ ਨਮਕ ਵਗੈਰਾ।
ਅੱਛਾ ਜੀ। ਹਾਂਜੀ।
ਤੇ ਹਰਿਆ ਪੂਦਨਾ ਮਿਲੇ ਤਾਂ ਠੀਕ ਆ, ਨਹੀਂ ਤੇ ਧਨੀਆ ਮਿਲੇ।
ਅੱਛਾ ਜੀ।
ਹਰਿਆ ਪੂਦਨਾ, ਧਨੀਆ ਦੋਨੇ ਚੀਜ਼ਾਂ ਠੀਕ ਆ।
ਅੱਛਾ ਜੀ।
ਇਹਨਾਂ ਨੂੰ ਪੀਏ ਰਗੜ ਕੇ ਚੰਗੀ ਤਰ੍ਹਾਂ।
ਹਾਂਜੀ।
ਅਨਾਰਦਾਨੇ ਦਾ ਬੀ ਮਰ ਜੇ ਥੋੜ੍ਹਾ ਥੋੜ੍ਹਾ, ਜਿਵੇਂ ਆਮ ਸ਼ਰਦਾਈ ਰਗੜੀ ਕੂੰਡੇ ਡੰਡੇ 'ਚ ਪਾ ਕੇ।
ਅੱਛਾ ਜੀ।
ਉਸ ਤਰ੍ਹਾਂ ਰਗੜੇ ਦਾ ਪਾਣੀ ਬਣਾ ਲੈ।
ਠੀਕ ਹੈ।
ਉਹਦੇ ਨਾਰਮਲ ਜਿਹੀ ਕਾਲੀ ਮਿਰਚ ਵੀ ਪਾ ਲਓ, ਕਾਲੀ ਮਿਰਚ ਦਿਲ ਨੂੰ ਤਾਕਤ ਦਿੰਦੀ ਹੈ।
ਅੱਛਾ ਜੀ।
ਹਾਂਜੀ, ਸਰੀਰ ਨੂੰ ਕਮਜ਼ੋਰੀ ਨਹੀਂ ਆਉਣ ਦਿੰਦੀ।
ਠੀਕ ਹੈ ਜੀ।
ਤੇ ਹਾਜ਼ਮਾ ਠੀਕ ਕਰਦੀ ਹੈ।
ਠੀਕ ਹੈ ਜੀ।
ਜੇ ਹੋ ਸਕੇ, ਜਦੋਂ ਪਾਣੀ ਬਣ ਜਾਵੇ, ਇਹਦੇ ਵਿੱਚ ਪਾਣੀ ਦੇ ਹਿਸਾਬ ਦੇ ਮੁਤਾਬਕ ਮਿੱਠਾ ਸੋਡਾ ਪਾ ਲਵੇ।
ਹਾਂਜੀ, ਹਾਂਜੀ। ਹਾਂਜੀ, ਹਾਂਜੀ। ਠੀਕ ਹੈ ਜੀ।
ਹਾਂਜੀ, ਬਹੁਤ ਵਧੀਆ ਰਹੇਗਾ। ਉਸੇ ਵਕਤ ਜਦੋਂ ਪੀਏਗਾ ਨਾਲ ਡਕਾਰ ਆ ਜਾਣਗੇ।
ਅੰਕਲ ਜੀ, ਧਾਗੇ ਵਾਲੀ ਮਿਸ਼ਰੀ ਚੰਗੀ ਆ?
ਇੱਕ ਨੰਬਰ ਦੀ ਠੰਡੀ ਹੁੰਦੀ ਹੈ, ਬਹੁਤ ਅੱਛੀ ਚੀਜ਼ ਆ।
ਠੀਕ ਹੈ ਜੀ।
ਧਾਗੇ ਵਾਲੀ ਮਿਸ਼ਰੀ ਤੇ ਲਾਚੀ ਹਰੀ ਮੂੰਹ ਚੱਬਦਾ ਰਵੇ।
ਅੱਛਾ ਜੀ।
ਕਿਆ ਹੀ ਕਹਿਣੇ।
ਅੱਛਾ ਜੀ।
ਹਾਂਜੀ।
ਇਹ ਛੋਟੀ ਲਾਚੀ?
ਹਾਂਜੀ।
ਤੇ ਅੰਕਲ ਜੀ, ਇਹ ਜਿਹੜੀ ਵੱਡੀ ਲਾਚੀ ਹੈ, ਗਰਮ ਹੁੰਦੀ ਹੈ?
ਇਹ ਵਾਈ ਬਾਦੀ ਆ ਤੇ ਠੀਕ ਹੁੰਦੀ ਹੈ ਜੀ।
ਅੱਛਾ।
ਹਾਂਜੀ।
ਠੀਕ ਹੈ। ਅੰਕਲ ਜੀ, ਹੁਣ ਜਿਵੇਂ ਤੁਸੀਂ ਕਿੱਥੇ ਚਲਾ ਰਹੇ ਜੀ ਦਵਾਖਾਨਾ?
ਦੇਖੋ ਜੀ, ਮੈਂ ਤੇ ਇਸ ਵਕਤ ਘਰੇ ਹੀ ਆ।
ਅੱਛਾ ਜੀ।
ਘਰੇ ਬੀਬੀ ਰਜਨੀ ਦੇ ਗੁਰਦੁਆਰੇ ਨਾਲ ਘਰ ਆ।
ਅੱਛਾ ਜੀ।
ਉੱਥੋਂ ਪੁੱਛ ਲਓ, ਜਿਹੜੇ ਕੈਟੀਆਂ ਬਣਾਉਂਦੇ ਆ, ਗੁੱਡੀ ਪਤੰਗ, ਅੱਛਾ। ਉਹਨਾਂ ਦੇ ਘਰ ਦੇ ਵਿੱਚ ਮੈਂ ਰਹਿੰਦਾ।
ਅੱਛਾ।
ਤੇ ਦੰਦ ਦਾੜ੍ਹਾਂ ਹਿਲਦੇ ਜੁਲਦੇ, ਪਾਣੀ ਠੰਡਾ ਤੱਤਾ ਲੱਗਣਾ।
ਅੱਛਾ ਜੀ।
ਇੱਥੇ ਉਸੇ ਵੇਲੇ ਇੱਥੋਂ ਹੀ ਠੀਕ ਹੋ ਕੇ ਜਾਓ।
ਅੱਛਾ।
ਉੱਥੋਂ ਹੀ ਠੀਕ ਹੋ ਕੇ ਜਾਓ। ਜਿਹੜਾ ਪਾਣੀ ਠੰਡਾ ਤੱਤਾ ਲੱਗਦਾ ਹੈ, ਉਹ ਦਵਾਈ ਆ, ਨਾਲ ਇੱਕ ਦਵਾਈ ਉਹਦਾ 15 ਦਿਨ ਦਾ ਕੋਰਸ ਆ। ਸਾਰੀ ਉਮਰ ਵਾਸਤੇ ਦੰਦਾਂ ਨੂੰ ਕੀੜਾ ਨਹੀਂ ਲੱਗਦਾ, ਉਮਰ ਵੱਧ ਜਾਂਦੀ ਦੰਦਾਂ ਦੀ।
ਠੀਕ ਹੈ ਜੀ।
ਹਾਂਜੀ।
ਤੇ ਤੁਹਾਡਾ ਐਡਰੈਸ ਬੀਬੀ ਰਜਨੀ ਦੇ ਗੁਰਦੁਆਰੇ ਦੇ ਲਾਗੇ?
ਹਾਂਜੀ, ਅਮਨ ਕੈਟੀ ਸਟੋਰ।
ਠੀਕ ਹੈ ਜੀ।
ਹਾਂਜੀ, ਉਹਨਾਂ ਦੇ ਘਰ 'ਚ ਰਹਿੰਦਾ ਮੈਂ।
ਬਹੁਤ ਬਹੁਤ ਧੰਨਵਾਦ ਜੀ।
Thank you.